ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਇੱਕ ਨਿਊ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਸਪੈਸ਼ਲੀ ਜਿਹੜੀ ਜੂੜੀਆਂ ਵਾਸਤੇ ਇੱਕ ਪੈਕ ਜਿਹੜਾ ਮੈਂ ਕਾਫੀ ਦਿਨਾਂ ਤੋਂ ਲਗਾ ਰਹੀ ਹੈਗੀ ਤੇ ਬਹੁਤ ਸੋਹਣਾ ਜਿਹੜਾ ਮੈਨੂੰ ਇਸ ਤੋਂ ਰਿਜ਼ਲਟ ਮਿਲਿਆ। ਕਿਸੇ ਵੀ ਚੀਜ਼ ਤੋਂ, ਕਿਸੇ ਕਰੀਮ ਤੋਂ ਵੀ ਮੈਨੂੰ ਇੰਨਾ ਵਧੀਆ ਰਿਜ਼ਲਟ ਨਹੀਂ ਮਿਲਿਆ। ਤੇ ਕਾਫੀ ਭੈਣਾਂ ਜਿਵੇਂ ਮੇਰੇ ਸਰਕਲ ਦੇ ਵਿੱਚ ਨੇ ਟਰਾਈ ਕਰ ਚੁੱਕੀਆਂ ਨੇ, ਕਮ ਸੇ ਕਮ 10 ਜਾਣੀਆਂ ਇਸ ਚੀਜ਼ ਨੂੰ ਟਰਾਈ ਕਰ ਚੁੱਕੀਆਂ ਨੇ, ਬਹੁਤ ਜ਼ਿਆਦਾ ਵਧੀਆ ਜਿਹੜੇ ਰਿਜ਼ਲਟ ਮਿਲਿਆ, ਤਾਂ ਹੀ ਮੈਂ ਵੀਡੀਓ ਸ਼ੇਅਰ ਕਰਨ ਲੱਗੀ ਹਾਂ ਇਹ, ਕਿਉਂਕਿ ਇਹ ਨਾ ਇੱਕ ਜਿਹੜੀ ਆਪਾਂ ਪੋਜ਼ੀਟਿਵਿਟੀ ਹੀ ਦਿੰਦੇ ਆਗੇ ਸਭ ਨੂੰ, ਹੈ ਨਾ, ਜਿਹੜੀ ਚੀਜ਼ ਸਹੀ ਹੁੰਦੀ ਹੈਗੀ, ਹੈ ਨਾ, ਅਤੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਉਹੀ ਮੈਂ ਸ਼ੇਅਰ ਕਰਦੀ ਹੁੰਦੀ ਹਾਂ ਆਪਣੇ YouTube channel 'ਤੇ। ਅਤੇ ਮੈਂ ਇਸ ਚੀਜ਼ ਨੂੰ ਯੂਜ਼ ਕਰ ਰਹੀ ਹੈਗੀ ਅਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹਦੇ ਵਿੱਚ ਆਪਾਂ ਇੱਕ ਲਈ ਹੈਗੀ ਬਈ ਮੁਲਤਾਨੀ ਮਿੱਟੀ, ਜਾਣੀ ਕਿ ਗਾਜੀ ਕਹਿ ਦਿੰਦੇ ਆਪਾਂ। ਅਤੇ ਦੂਸਰੇ ਨੰਬਰ 'ਤੇ ਹੁਣ ਮੈਂ ਜਿਹੜੀ ਕੁੱਟ ਰਹੀ ਹੈਗੀ ਕੁੰਡੀ ਦੇ ਵਿੱਚ, ਇਹ ਹੈਗੀ ਬਈ ਫਿਟਕੜੀ, ਠੀਕ ਹੈ। ਫਿਟਕੜੀ ਨੂੰ ਯੂਜ਼ ਤਾਂ ਬਹੁਤ ਤਰੀਕਿਆਂ ਨਾਲ ਕੀਤਾ ਜਾਂਦਾ ਫੇਸ ਦੀ ਸਕਿਨ ਨੂੰ ਟਾਈਟ ਕਰਨ ਦੇ ਲਈ, ਪਰ ਆਪਾਂ ਥੋੜ੍ਹੇ ਜਿਹੇ ਅਲੱਗ ਤਰੀਕੇ ਨਾਲ ਇਹਨੂੰ ਯੂਜ਼ ਕਰਾਂਗੇ, ਜਿਹਦੇ ਨਾਲ ਕਿ ਆਪਣਾ ਫੇਸ ਹੈ ਜਿਹੜਾ ਉਹ ਡਰਾਈ ਵੀ ਨਾ ਹੋਵੇ, ਹੈ ਨਾ। ਫਿਟਕੜੀ ਨਾਲ ਫੇਸ ਬਹੁਤ ਜ਼ਿਆਦਾ ਡਰਾਈ ਹੋ ਜਾਂਦਾ ਹੈਗਾ ਅਤੇ ਸੈੱਟ ਵੀ ਨਹੀਂ ਹੁੰਦਾ, ਬਾਅਦ 'ਚ ਡਰਾਈ ਹੀ ਰਹਿੰਦਾ ਹੈਗਾ। ਅਤੇ ਆਪਾਂ ਇਹਦੇ ਵਿੱਚ ਇਹ ਵੀ ਦੱਸਾਂਗੇ ਕਿ ਤੁਹਾਡਾ ਫੇਸ ਹੈ ਜਿਹੜਾ ਡਰਾਈ ਵੀ ਨਹੀਂ ਹੋਊਗਾ ਇਸ ਚੀਜ਼ ਨਾਲ, ਠੀਕ ਹੈ ਜੀ। ਇਸ ਦੇ ਵਿੱਚ ਇੱਕ ਆਪਾਂ ਲੈਣਾ ਟਮਾਟਰ, ਟਮਾਟਰ ਦਾ ਆਪਾਂ ਰਸ ਹੀ ਐਡ ਕਰਨਾ ਇਕੱਲਾ, ਅਤੇ ਜੇ ਤੁਸੀਂ ਗ੍ਰੈਂਡ ਕਰਕੇ ਟਮਾਟਰ ਦੀ ਗੁੱਦ ਵੀ ਵਿੱਚ ਪਾ ਦੋਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਟਮਾਟਰ ਹੈ ਜਿਹੜਾ ਬਈ ਉਹ ਸਕਿਨ 'ਤੇ ਗਲੋ ਲਿਆਉਣ ਦਾ ਕੰਮ ਕਰੂਗਾ, ਹੈ ਨਾ, ਸਕਿਨ ਨੂੰ ਮੋਇਸਚਰਾਈਜ਼ ਕਰੂਗਾ। ਅਤੇ ਜਿਹੜੀ ਗਾਚੀ ਹੈ, ਹੈ ਨਾ, ਮੁਲਤਾਨੀ ਮਿੱਟੀ ਹੈ, ਉਹ ਤੁਹਾਨੂੰ ਪਤਾ ਕਿ ਸਕਿਨ ਨੂੰ ਆਪਣੀ ਨੂੰ ਟਾਈਟ ਕਰਨ ਦੇ ਵਿੱਚ ਹੈਲਪ ਕਰਦੀ ਹੈ, ਅਤੇ ਫਿਟਕੜੀ ਤਾਂ ਕਰਦੀ ਹੀ ਕਰਦੀ ਹੈ, ਹੈ ਨਾ। ਅਤੇ ਕਈ ਤਰੀਕੇ ਨੇ ਫਿਟਕੜੀ ਨੂੰ ਯੂਜ਼ ਕਰਨ ਦੇ। ਕਈ ਲੋਕ ਫਿਟਕੜੀ ਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਫੇਸ ਨੂੰ ਵਾਸ਼ ਕਰਦੇ ਨੇਗੇ, ਹੈ ਨਾ, ਜਿਹਦੇ ਨਾਲ ਬਹੁਤ ਡਰਾਈ ਹੋ ਜਾਂਦੀ ਆਪਣੀ ਸਕਿਨ ਅਤੇ ਪਾਪੜੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹੜੀਆਂ ਠੀਕ ਕਰਨੀਆਂ ਮੁਸ਼ਕਿਲ ਹੋ ਜਾਂਦੀਆਂ ਨੇ। ਇਹਦੇ ਨਾਲ ਤੁਸੀਂ ਮਲਾਈ ਦੀ ਮਸਾਜ ਜ਼ਰੂਰ ਕਰਨੀ ਹੈ ਸ਼ਾਮ ਨੂੰ। ਜਿਹੜਾ ਆਪਾਂ ਪੈਕ ਤੁਹਾਨੂੰ ਦੱਸਣ ਲੱਗੇ ਹਾਂ, ਇਹ ਪੈਕ ਲਾਉਣ ਦੇ ਨਾਲ ਨਾਲ ਤੁਸੀਂ ਰਾਤ ਨੂੰ ਮਲਾਈ ਦੀ ਜਾਂ ਫਿਰ ਕੋਕੋਨਟ ਆਇਲ ਦੀ ਮਸਾਜ ਜ਼ਰੂਰ ਕਰਨੀ ਆਪਣੇ ਫੇਸ 'ਤੇ, ਠੀਕ ਹੈ ਜੀ। ਇੰਨੀ ਕੁ ਹੀ ਫਿਟਕੜੀ ਲੈਣੀ ਆਪਾਂ ਇੱਕ ਵਾਰ ਫੇਸ ਪੈਕ ਲਈ, ਜਿਹੜਾ ਇੱਕ ਵਾਰ ਯੂਜ਼ ਕਰਨਾ ਆਪਾਂ। ਅਤੇ 2-3 ਚਮਚ ਤੁਸੀਂ ਮੁਲਤਾਨੀ ਮਿੱਟੀ ਦੇ ਲੈਣੇ ਆ, ਪਰ ਫਿਟਕੜੀ ਹੈ ਜਿਹੜੀ ਉਹ ਬਿਲਕੁਲ ਪਿੰਚ, ਇੱਕ ਪਿੰਚ ਹੀ ਲੈਣੀ ਹੈ, ਠੀਕ ਹੈ ਜੀ। ਅਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਅਤੇ ਜੇਕਰ ਤੁਹਾਡੀ ਸਕਿਨ ਪਹਿਲਾਂ ਹੀ ਡਰਾਈ ਹੈ ਤਾਂ ਤੁਸੀਂ ਇਹਦੇ ਵਿੱਚ ਮਲਾਈ ਮਿਕਸ ਕਰ ਸਕਦੇ ਹੋਗੇ, ਠੀਕ ਹੈ, ਮਲਾਈ ਜਾਂ ਫਿਰ ਕੱਚਾ ਦੁੱਧ ਮਿਕਸ ਕਰ ਸਕਦੇ ਹੋ, ਠੀਕ ਹੈ। ਮੈਂ ਇੱਥੇ ਪਾਣੀ ਹੀ ਐਡ ਕਰਿਆ ਸੀ ਕਿਉਂਕਿ ਮੇਰੀ ਸਕਿਨ ਠੀਕ ਹੈ, ਮਤਲਬ ਨਾ ਹੀ ਜ਼ਿਆਦਾ ਡਰਾਈ ਹੈ ਅਤੇ ਨਾ ਹੀ ਓਇਲੀ ਹੈ, ਠੀਕ ਹੈ ਜੀ। ਅਤੇ ਇੱਥੇ ਆਪਾਂ ਪਾਣੀ ਮਿਕਸ ਕਰ ਲਾਂਗੇ ਕਿਉਂਕਿ ਚੰਗੀ ਤਰ੍ਹਾਂ ਜਿਹੜਾ ਮਿਕਸਚਰ ਹੈ ਉਹ ਨਹੀਂ ਬਣਿਆ ਸੀਗਾ।
ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ। ਜਿਹੜੀ ਥੋੜ੍ਹੀ ਜਿਹੀ ਦਰਦਰੀ ਹੈ, ਹੈ ਨਾ, ਮੁਲਤਾਨੀ ਮਿੱਟੀ, ਉਹ ਵੀ ਬਿਲਕੁਲ ਮਿਕਸ ਹੋ ਜੂਗੀ ਜੇ ਆਪਾਂ 10 ਮਿੰਟ ਇਹਨੂੰ ਇਸ ਤਰ੍ਹਾਂ ਰੱਖ ਦਿਆਂਗੇ। ਅਤੇ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਬਿਲਕੁਲ ਕਲੀਨ ਕਰਕੇ, ਫੇਸ ਦੇ ਉੱਤੇ ਕੋਈ ਮੋਇਸਚਰਾਈਜ਼ਰ ਨਹੀਂ ਲੱਗਿਆ ਹੋਣਾ ਚਾਹੀਦਾ, ਆਪਣਾ ਫੇਸ ਬਿਲਕੁਲ ਕਲੀਨ ਹੋਣਾ ਚਾਹੀਦਾ ਜਦੋਂ ਆਪਾਂ ਇਹਨੂੰ ਅਪਲਾਈ ਕਰਾਂਗੇ ਆਪਣੇ ਫੇਸ 'ਤੇ, ਠੀਕ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ 10-15 ਮਿੰਟ ਲਈ ਇਹਨੂੰ ਰੱਖ ਸਕਦੇ ਹੋਗੇ, ਤਾਂ ਜੋ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰ੍ਹਾਂ ਮਿਕਸ ਹੋ ਜਾਣ, ਹੈ ਨਾ, ਫਿਟਕੜੀ ਵੀ ਚੰਗੀ ਤਰ੍ਹਾਂ ਮਿਕਸ ਹੋ ਜੇ। ਅਤੇ ਫੇਸ ਨੂੰ ਡਰਾਈ ਬਿਲਕੁਲ ਨਹੀਂ ਹੋਣ ਦੇਣਾ। ਮੈਂ ਵਾਰ-ਵਾਰ, ਹੈ ਨਾ, ਵੀਡੀਓ ਦੇ ਵਿੱਚ ਦੱਸ ਰਹੀ ਹਾਂ ਕਿ ਤੁਸੀਂ ਰਾਤ ਨੂੰ ਕੋਕੋਨਟ ਆਇਲ ਦੀ ਮਸਾਜ ਜਾਂ ਫਿਰ ਮਲਾਈ ਦੀ ਮਸਾਜ ਜ਼ਰੂਰ ਕਰਨੀ ਆਪਣੇ ਫੇਸ 'ਤੇ ਇਸ ਪੈਕ ਦੇ ਨਾਲ ਨਾਲ, ਠੀਕ ਹੈ। ਰੈਗੂਲਰ ਯੂਜ਼ ਕਰਿਓ ਇਹਨੂੰ ਅਤੇ ਰਿਜ਼ਲਟ ਤੁਹਾਨੂੰ 6 ਤੋਂ 7 ਦਿਨਾਂ ਦੇ ਵਿੱਚ ਵਿਜ਼ੀਬਲ ਰਿਜ਼ਲਟ ਹੈ ਜਿਹੜਾ ਉਹ ਦਿਖਣਾ ਸ਼ੁਰੂ ਹੋ ਜਾਊਗਾ। ਇੱਕ ਵਾਰ ਜਿਹੜੀ ਵੀ ਭੈਣ ਵੀਡੀਓ ਦੇਖ ਰਹੀ ਹੈ, ਹਨਾ, ਯਕੀਨ ਕਰਕੇ ਇਸ ਚੀਜ਼ ਨੂੰ ਫੋਲੋ ਜ਼ਰੂਰ ਕਰਕੇ ਦੇਖੋ, ਤੁਹਾਨੂੰ ਹੈਲਪ ਮਿਲੂਗੀ। ਆਪਣੀਆਂ ਜਿਹੜੀਆਂ ਜੋੜੀਆਂ ਨੇ, ਜਿਹੜੀ ਸਕਿਨ ਤੁਹਾਡੀ ਲੂਜ਼ ਹੋ ਚੁੱਕੀ ਆ, ਉਹਨੂੰ ਡਰਾਈ ਕਰਨ ਦੇ ਵਿੱਚ, ਉਹਨੂੰ ਸਹੀ ਕਰਨ ਦੇ ਵਿੱਚ ਤੁਹਾਡੀ ਹੈਲਪ ਹੋਊਗੀ ਇਸ ਚੀਜ਼ ਨਾਲ ਬਹੁਤ ਜ਼ਿਆਦਾ। ਇਸ ਪੈਕ ਨੂੰ ਤੁਸੀਂ ਇੱਕ ਦਿਨ, ਜੇਕਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਨਾ, ਤਾਂ ਤੁਸੀਂ ਇੱਕ ਦਿਨ ਜਾਂ 2 ਦਿਨ ਛੱਡ ਕੇ ਵੀ ਲਗਾ ਸਕਦੇ ਹੋ ਅਤੇ ਡੇਲੀ ਵੀ ਲਗਾ ਸਕਦੇ ਹੋ, ਠੀਕ ਹੈ। ਇੱਥੇ ਮੈਂ ਦਿਖਾ ਰਹੀ ਸੀ ਕਿ ਮੇਰੀ ਸਕਿਨ ਹੈ ਜਿਹੜੀ ਉਹ ਕਿੰਨੀ ਟਾਈਟ ਹੋ ਗਈ ਹੈ ਅੱਗੇ ਨਾਲੋਂ। ਪਤਾ ਨਹੀਂ ਕੀ ਕਾਰਨ ਸੀਗੇ, ਹੈ ਨਾ, ਜਿਹੜੀ ਸਕਿਨ ਆ ਉਹ ਲੂਜ਼ ਹੋਣੀ ਸ਼ੁਰੂ ਹੋ ਗਈ ਸੀ ਅਚਾਨਕ। ਸ਼ਾਇਦ, ਹੈ ਨਾ, ਬੇਬੀ ਮੇਰਾ ਫੀਡ ਲੈਂਦਾ ਗਾ, ਇਸ ਕਰਕੇ ਜਿਹੜਾ ਸਹੀ ਹੈ ਨਾ ਤਰੀਕੇ ਦਾ ਜਿਹੜਾ ਨਿਊਟ੍ਰੀਸ਼ਨ ਬਾਡੀ ਨੂੰ ਨਹੀਂ ਮਿਲ ਰਿਹਾ ਸੀਗਾ, ਤਾਂ ਕਰਕੇ ਵੀ ਹੋ ਸਕਦਾ ਹੈਗਾ। ਪਰ ਇਸ ਪੈਕ ਨਾਲ ਬਹੁਤ ਜ਼ਿਆਦਾ, ਹੈ ਨਾ, ਹੱਦ ਤੱਕ ਮੈਨੂੰ ਜਿਹੜਾ Wrinkles ਨੂੰ ਰਿਮੂਵ ਕਰਨ ਦੇ ਵਿੱਚ ਹੈਲਪ ਹੋਈ ਹੈਗੀ। ਅਤੇ ਨਾਲ ਨਾਲ ਮੈਂ ਇੱਥੇ ਤੁਹਾਨੂੰ ਦੱਸਦਾ ਕਿ ਮੈਂ ਇੱਕ ਬਨਾਨਾ ਸ਼ੇਕ ਹੈ ਜਿਹੜਾ ਉਹ ਪੀਣਾ ਸ਼ੁਰੂ ਕੀਤਾ ਗਾ। ਬਨਾਨਾ ਸ਼ੇਕ ਨਾਲ ਜਿਹੜਾ ਤੁਹਾਡਾ ਫੇਸ ਹੈ ਉਹ ਗਲੋ ਵੀ ਕਰਦਾ ਗਾ ਅਤੇ ਨਾਲ ਨਾਲ, ਹੈ ਨਾ, ਫਲਫੀ ਵੀ ਹੋ ਜਾਂਦਾ। ਜੇਕਰ ਤੁਹਾਡਾ ਸਕਿਨ ਹੈ ਜਿਹੜੀ ਲੂਜ ਹੋ ਗਈ ਹੈ ਨਾ, ਤੁਹਾਡੇ ਗੱਲਾਂ ਦੇ ਵਿੱਚ ਟੋਏ ਪੈਣੇ ਸ਼ੁਰੂ ਹੋ ਗਏ ਨੇ, ਹੈ ਨਾ, ਤੁਹਾਡੇ ਫੇਸ 'ਤੇ ਇੱਕ, ਹੈ ਨਾ, ਆਪਾਂ ਦੇਸੀ ਜਿਹੇ ਤਰੀਕੇ ਨਾਲ ਕਹਦੇ, ਤੁਹਾਡੇ ਫੇਸ 'ਤੇ ਰੋ ਨਹੀਂ ਰਹੀ ਹੈ ਨਾ, ਤਾਂ ਉਹ ਜਿਹੜਾ ਗਲੋ ਆ ਉਹ ਵਾਪਸ ਆਉਣਾ ਸ਼ੁਰੂ ਹੋ ਜਾਊਗਾ ਬਨਾਨਾ ਸ਼ੇਕ ਨਾਲ, ਠੀਕ ਹੈ ਜੀ। ਸੋ ਇੱਥੇ ਆਪਾਂ ਅਪਲਾਈ ਕਰਨਾ ਸ਼ੁਰੂ ਕਰਤਾ ਸੀ। ਫੇਸ ਜਿਹੜਾ ਬਿਲਕੁਲ ਕਲੀਨ ਸੀਗਾ, ਹਲਕੀ ਪਹਿਲਾਂ ਲਿਪਸਟਿਕ ਲੱਗੀ ਹੋਈ ਸੀ, ਤਾਂ ਆਪਾਂ ਫੇਸ ਨੂੰ ਜਿਹੜਾ ਚੰਗੀ ਤਰ੍ਹਾਂ ਕਲੀਨ ਕਰ ਲਿਆ ਸੀ ਪਹਿਲਾਂ, ਫਿਰ ਆਪਾਂ ਅਪਲਾਈ ਕੀਤਾ ਆਪਣੇ ਫੇਸ 'ਤੇ, ਠੀਕ ਹੈ। ਤੁਸੀਂ 30 ਮਿੰਟ ਤੱਕ ਇਹਨੂੰ ਲਗਾ ਕੇ ਰੱਖ ਸਕਦੇ ਹੋ, 20 ਮਿੰਟ ਤੱਕ ਵੀ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਟਾਈਮ ਹੈਗਾ ਜ਼ਿਆਦਾ ਤਾਂ ਤੁਸੀਂ 30 ਮਿੰਟ ਰੱਖ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਜਦੋਂ 10 ਮਿੰਟ ਹੋ ਗਏ ਨਾ ਲਗਾਏ ਨੂੰ, ਨਾਲ ਦੀ ਨਾਲ ਤੁਹਾਨੂੰ ਫੇਸ ਦੇ ਉੱਪਰ ਇੱਕ ਕਸਾਵ ਪੈਣਾ ਸ਼ੁਰੂ ਹੋ ਜਾਊਗਾ, ਟਾਈਟ ਹੋਣੀ ਸ਼ੁਰੂ ਹੋ ਜੂਗੀ, ਤੁਹਾਡੀ ਸਕਿਨ ਨੂੰ ਖਿਚਾਅ ਪਊਗਾ, ਤੁਹਾਨੂੰ ਪਤਾ ਲੱਗੂ, ਫੀਲ ਹੋਊਗਾ ਇਸ ਚੀਜ਼ ਨੂੰ। ਤੁਸੀਂ ਫੀਲ ਕਰੋਗੇ ਕਿ ਤੁਹਾਡਾ ਸਕਿਨ ਹੈ ਜਿਹੜੀ ਉਹ ਖਿੱਚੀ ਜਾ ਰਹੀ ਹੈਗੀ ਆਪਣੇ ਆਪ, ਹੈ ਨਾ, ਇੱਕ ਟਾਈਟ ਹੋ ਜਾਊਗਾ ਜਦੋਂ ਇਹ ਸੁੱਕਣਾ ਸ਼ੁਰੂ ਹੋ ਜਾਊਗਾ ਜਿਹੜਾ ਮਾਸਕ ਆਪਾਂ ਲਾਇਆ ਹੈਗਾ, ਪੈਕ ਲਗਾਇਆ ਹੈਗਾ, ਠੀਕ ਹੈ। ਅਤੇ ਚੰਗੀ ਤਰ੍ਹਾਂ ਤੁਸੀਂ ਜਿਹੜੀਆਂ ਅੱਖਾਂ ਦੇ ਆਲੇ ਦੁਆਲੇ ਆਪਣੇ ਜੋੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹੈ ਨਾ, ਅੱਖਾਂ ਦੀ ਸਾਈਡਾਂ 'ਤੇ, ਜਦੋਂ ਆਪਾਂ ਸਮਾਈਲ ਕਰਦੇ ਹਾਂ ਉਦੋਂ ਜ਼ਿਆਦਾ ਪਤਾ ਲੱਗਦਾ ਉਹਨਾਂ ਦਾ।
ਬਾਕੀ ਜਿਹੜੇ ਆਪਣੇ ਲਿਪਸ ਏਰੀਆ ਹੁੰਦਾ ਹੈ ਨਾ, ਉਹਨਾਂ ਦੀ ਸਾਈਡਾਂ 'ਤੇ ਵੀ ਜਿਹੜੀਆਂ Wrinkles ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਆਪਾਂ ਸਮਾਈਲ ਕਰਦੇ ਹਾਂ, ਉਹ ਜ਼ਿਆਦਾ ਸ਼ੋਅ ਹੁੰਦੀਆਂ ਨੇਗੀਆਂ। ਠੀਕ ਹੈ ਜੀ। ਕਹਿੰਦੇ ਨੇ, ਕਈ ਵਾਰੀ ਸੁਣਿਆ ਮੈਂ ਹੈ ਨਾ, ਵੀ ਜਿਹੜੇ ਜ਼ਿਆਦਾ ਸਮਾਈਲ ਕਰਦੇ ਨੇ ਉਹਨਾਂ ਦੇ ਫੇਸ 'ਤੇ ਜਿਹੜੀਆਂ ਝੁਰੜੀਆਂ ਉਹ ਜ਼ਿਆਦਾ ਪੈ ਜਾਂਦੀਆਂ ਨੇ ਛੇਤੀ, ਅਤੇ ਪਰ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਕੁਛ ਹੋਊਗਾ। ਅਤੇ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਜਿਹੜਾ ਫੇਸ 'ਤੇ ਇਹਨੂੰ ਅਪਲਾਈ ਕਰ ਲਿਆ ਸੀਗਾ ਅਤੇ ਉਸ ਤੋਂ ਬਾਅਦ ਮੈਂ 30 ਮਿੰਟ ਇਹਨੂੰ ਰੱਖਿਆ ਸੀਗਾ। ਤੁਸੀਂ ਇਸ ਪੈਕ ਦੀ ਜਿਹੜੀ ਅਲੱਗ-ਅਲੱਗ ਚੀਜ਼ਾਂ ਨੇ ਹੈ ਨਾ, ਜਿਵੇਂ ਫਿਟਕੜੀ ਹੋ ਗਈ ਅਤੇ ਮੁਲਤਾਨੀ ਮਿੱਟੀ ਹੋ ਗਈ, ਉਹਨੂੰ ਰਗੜ ਕੇ ਇੱਕ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਿਓ, ਕਿਉਂਕਿ ਪੈਕ ਹੈ ਜਿਹੜਾ ਉਹ ਬਣਿਆ ਬਣਾਇਆ ਪੈਕ ਆਪਾਂ 2 ਤੋਂ 3 ਦਿਨ ਤਾਂ ਲਗਾ ਸਕਦੇ ਆਂਗੇ, ਉਸ ਤੋਂ ਬਾਅਦ ਉਹ ਖਰਾਬ ਹੋ ਜਾਂਦਾ, ਕਿਉਂਕਿ ਆਪਾਂ ਉਹਦੇ ਵਿੱਚ ਟਮਾਟਰ ਦਾ ਰਸ ਪਾਉਂਦੇ ਹਾਂ ਤਾਂ ਉਹ ਖਰਾਬ ਹੋ ਜਾਂਦਾ, ਉਹਦੇ ਵਿੱਚ ਇੱਕ ਸਮੈਲ ਜਿਹੀ ਬਣ ਜਾਂਦੀ ਹੈਗੀ, ਫੇਸ 'ਤੇ ਲਗਾਉਣਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਤਾਂ ਤੁਸੀਂ ਉਨਾ ਕੁ ਹੀ ਬਣਾਉਣਾ ਹੈਗਾ ਜਿੰਨਾ ਕੁ ਤੁਸੀਂ 1 ਜਾਂ 2 ਦਿਨ ਆਪਣੇ ਫੇਸ 'ਤੇ ਅਪਲਾਈ ਕਰ ਸਕੋ ਅਤੇ ਜ਼ਿਆਦਾ ਨਹੀਂ ਬਣਾ ਕੇ ਰੱਖਣਾ। ਤੁਸੀਂ ਸ਼ੀਸ਼ਿਆਂ ਦੇ ਵਿੱਚ ਰਗੜ ਕੇ ਜਿਹੜੀ ਫਿਟਕੜੀ ਅਤੇ ਮੁਲਤਾਨੀ ਮਿੱਟੀ, ਜੇਕਰ ਤੁਸੀਂ ਰਗੜੀ ਹੋਈ ਲਿਆਉਂਦੇ ਹੋ ਤਾਂ ਤੁਸੀਂ ਉਹ ਰੱਖ ਸਕਦੇ ਹੋ, ਪਰ ਮੈਨੂੰ ਲੱਗਦਾ ਕਿ ਉਹਦੇ ਵਿੱਚ ਥੋੜ੍ਹੀ ਬਹੁਤੀ ਮਿਲਾਵਟ ਆਉਂਦੀ ਹੈਗੀ। ਤੁਸੀਂ ਜਿਹੜਾ ਪਾਪੜੀ ਜਿਹੀ ਹੁੰਦੀ ਉਹਨੂੰ ਲਿਆ ਕੇ ਆਪਣੇ ਹੱਥੀਂ ਰਗੜ ਕੇ ਤਿਆਰ ਕਰੋ ਦੋਨਾਂ ਚੀਜ਼ਾਂ ਨੂੰ, ਫਿਟਕੜੀ ਨੂੰ ਵੀ। ਠੀਕ ਹੈ ਜੀ। ਅਤੇ ਤੁਸੀਂ ਇਸ ਚੀਜ਼ ਨੂੰ ਫੀਲ ਕਰੋਗੇ ਕਿ ਕਿੰਨਾ ਕੁ ਸਾਫ਼ ਪੈਣਾ ਸ਼ੁਰੂ ਹੋਊਗਾ ਤੁਹਾਡੇ ਫੇਸ 'ਤੇ। ਮੇਰਾ ਹਲਕਾ ਜਿਹਾ ਹੀ ਡਰਾਈ ਹੋਇਆ ਸੀਗਾ, ਨਾਲ ਦੀ ਨਾਲ ਮੈਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ ਜਦੋਂ ਮੈਂ ਫਸਟ ਟਾਈਮ ਲਾਇਆ ਸੀ ਇਹ, ਕਿ ਹਾਂ ਕੋਈ ਚੀਜ਼ ਹੈ ਜਿਹੜੀ ਅਸਰ ਤਾਂ ਕਰੂਗੀ ਹੈ ਨਾ ਫੇਸ 'ਤੇ, ਜਿਹੜੇ Wrinkles ਨੂੰ ਰਿਮੂਵ ਕਰਨ ਦੇ ਵਿੱਚ। ਅਤੇ ਅੱਜ ਮੈਨੂੰ ਇਸ ਚੀਜ਼ ਨੂੰ ਯੂਜ਼ ਕਰਦੀ ਨੂੰ ਮੈਨੂੰ ਲੱਗਦਾ 20 ਦਿਨ ਹੋ ਗਏ ਕਰੀਬ, ਅਤੇ ਤਾਂ ਮੈਂ ਵੀਡੀਓ ਬਣਾਈ ਹੈ, ਮੈਨੂੰ ਰਿਜ਼ਲਟ ਮਿਲੇ ਨੇ। ਨਾਲ ਨਾਲ ਮੇਰੇ ਜਿਹੜੇ ਰਿਲੇਟਿਵਸ ਨੇ, ਭੈਣਾਂ ਨੇ, ਉਹਨਾਂ ਨੇ ਵੀ ਇਸ ਚੀਜ਼ ਨੂੰ ਮੇਰੇ ਨਾਲ ਹੀ ਫੋਲੋ ਕਰਨਾ ਸ਼ੁਰੂ ਕੀਤਾ ਸੀ, ਉਹਨਾਂ ਨੂੰ ਬਹੁਤ ਸੋਹਣੇ ਰਿਜ਼ਲਟ ਮਿਲੇ ਨੇ। ਅਤੇ ਇੱਥੇ ਮੈਂ ਦਿਖਾ ਰਹੀ ਸੀ ਕਿ ਡਰਾਈ ਹੋ ਗਿਆ ਸੀ ਆਪਣਾ ਪੈਕ ਹੈ ਜਿਹੜਾ ਉਹ, ਹੁਣ ਆਪਾਂ ਜਿਹੜੇ ਆਪਣੇ ਫੇਸ 'ਤੇ ਇੱਕ ਖਿਚਾਵ ਪੈਣਾ ਸ਼ੁਰੂ ਹੋ ਗਿਆ ਸੀ ਇੱਥੇ, ਮੈਂ ਤਾਂ ਕਰਕੇ ਜਿਹੜਾ ਉਹ ਤੁਹਾਨੂੰ ਐਕਸ਼ਨ ਕਰਕੇ ਦਿਖਾ ਰਹੀ ਸੀ ਕਿ ਫੇਸ ਨੂੰ ਇੱਕ ਤਰ੍ਹਾਂ ਦੀ ਖਿੱਚ ਪਈ ਹੋਈ ਸੀ ਬਹੁਤ ਜ਼ਿਆਦਾ। ਠੀਕ ਹੈ, ਹੁਣ ਆਪਾਂ ਫੇਸ ਨੂੰ ਜਿਹੜਾ ਕਲੀਨ ਕਰਾਂਗੇ, ਫੇਸ ਵਾਸ਼ ਕਰਾਂਗੇ। ਫੇਸ ਵਾਸ਼ ਕਰਨ ਤੋਂ ਬਾਅਦ ਇੱਦਾਂ ਦਾ ਜਿਹੜਾ ਆਪਣੇ ਫੇਸ 'ਤੇ ਜਿਹੜਾ ਗਲੋ ਆਉਂਦਾ ਅਤੇ ਨਾਲ ਨਾਲ ਤੁਸੀਂ ਸਕਿੰਨ ਦੇਖ ਸਕਦੇ ਹੋ ਮੇਰੀ ਕਿੰਨੀ ਟਾਈਟ ਹੋ ਚੁੱਕੀ ਹੈ, ਹੈ ਨਾ। ਮੈਂ ਵੀ 30 ਪਲੱਸ ਆਂਗੀ, 30 ਪਲੱਸ ਭੈਣਾਂ ਮੈਂ ਬਹੁਤ ਦੇਖੀਆਂ ਨੇ ਜਿਨ੍ਹਾਂ ਦੇ ਜੋੜੀਆਂ ਬਹੁਤ ਜ਼ਿਆਦਾ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ, ਅਤੇ ਪਰ ਮੇਰੇ ਫੇਸ 'ਤੇ ਜਿਹੜਾ ਵਧੀਆ ਤਰੀਕੇ ਦਾ ਰਿਜ਼ਲਟ ਇਸ ਚੀਜ਼ ਨੇ ਦਿਖਾਇਆ। ਜਿਹੜੀਆਂ ਪਹਿਲਾਂ Wrinkles ਆ ਚੁੱਕੀਆਂ ਸੀ ਉਹ ਵੀ ਰਿਮੂਵ ਹੋ ਗਈਆਂ। 6-7 ਦਿਨਾਂ ਦੇ ਵਿੱਚ ਜਿਹੜਾ ਮੈਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ ਸੀ। ਸਾਈਡ ਇਫੈਕਟ ਜ਼ੀਰੋ ਇਸ ਚੀਜ਼ ਦਾ ਵੀਰੇ, ਕੋਈ ਡਰਨ ਦੀ ਲੋੜ ਨਹੀਂ, ਤੁਸੀਂ ਬੇਫਿਕਰ ਹੋ ਕੇ ਇਸ ਨੂੰ ਅਪਲਾਈ ਕਰ ਸਕਦੇ ਹੋ ਆਪਣੇ ਫੇਸ 'ਤੇ। ਚਲੋ ਜੀ, ਜੇਕਰ ਨਿਊ ਆਏ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।